Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਕਾਲੀ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਜਿਹੜਾ ਕੀਤੇ ਕਰਾਏ ਨੂੰ ਬੇਅਸਰ ਕਰਦਾ ਹੈ, ਨਜ਼ਰ ਦੋਸ਼ ਨੂੰ ਖਤਮ ਕਰਦਾ ਹੈ। ਕੰਮ ਧੰਦਾ ਬੰਨਿਆ ਹੋਵੇ, ਕੰਮ ਕਾਰ ਰੋਕੇ ਹੋਣ, ਸਾਰੀਆਂ ਰੋਕਾਂ ਨੂੰ ਦੂਰ ਕਰਨ ਵਾਸਤੇ ਇਸ ਢਾਲੇ ਨੂੰ ਕੀਤਾ ਜਾਂਦਾ। ਸੋ ਮਾਤਾ ਕਾਲੀ ਦੇ ਪਹਿਲਾਂ ਵੀ ਅਸੀਂ ਬਹੁਤ ਢਾਲੇ ਦਿੱਤੇ ਆ, ਪਰ ਇਹ ਢਾਲਾ ਆਪਣੇ ਤੋਂ ਅਲੱਗ ਢਾਲਾ ਆ, ਇਸੇ ਦੇ ਨਾਲ ਵੀ ਕੰਮ ਕੀਤਾ ਜਾ ਸਕਦਾ ਹੈ। ਤੋ ਜੋ ਤਾਂ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖਣਾ, ਪੂਰੀ ਗੱਲਬਾਤ ਸਮਝ ਲੈਣਾ, ਤਾਂ ਹੀ ਗੱਲ ਪੂਰੀ ਸਮਝ ਆਉਣੀ ਆ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਮਾਤਾ ਕਾਲੀ ਦੇ ਢਾਲੇ ਬਾਰੇ, ਜਿਹੜਾ ਕਿ ਕੀਤੇ ਕਰਾਏ ਨੂੰ ਬੇਅਸਰ ਕਰਦਾ ਹੈ, ਖਤਮ ਕਰ ਦਿੰਦਾ, ਜਾਦੂ ਟੂਣੇ ਨੂੰ, ਕਾਲੇ ਇਲਮ ਨੂੰ ਤੋੜਦਾ ਹੈ ਔਰ ਕੰਮ ਧੰਦਾ ਬੰਨਿਆ ਹੋਵੇ ਉਹਨੂੰ ਬ- ਖੋਲ੍ਹਦਾ ਹੈ। ਤੁਸੀਂ ਇਸ ਢਾਲੇ ਨੂੰ ਕਰਕੇ ਅਜਮਾ ਕੇ ਦੇਖਿਓ, ਸਾਡਾ ਖੁਦ ਦਾ ਅਜਮਾਇਆ ਹੋਇਆ ਹੈ। ਇਹਦੇ ਨਾਲ ਵੱਡੇ ਵੱਡੇ ਕੰਮ ਖੁੱਲ੍ਹ ਜਾਂਦੇ ਆ, ਵੱਡੇ ਵੱਡੇ ਕੀਤੇ ਕਰਾਏ ਨੂੰ ਖਾਤਮਾ ਕਰ ਦਿੰਦੀ ਹੈ। ਸੋ ਇਹ ਇਸ ਢਾਲੇ ਦੇ ਵਿੱਚ ਆਪਣੀ ਇੱਕ ਅਲੱਗ ਹੀ ਪਹਿਚਾਣ ਹੈ, ਅਲੱਗ ਹੀ ਕਰਾਮਾਤ ਹੈ ਇਸ ਢਾਲੇ ਦੇ ਨਾਲ। ਪਰ ਦੋਸਤੋ, ਜਿੰਨੇ ਵੀ ਅਸੀਂ ਢਾਲੇ ਤੁਹਾਨੂੰ ਪਹਿਲਾਂ ਵੀ ਪਾਏ ਆ ਮਹਾਕਾਲੀ ਦੇ, ਸੋ ਇਹ ਜਿਹੜੇ ਸਭ ਢਾਲੇ ਆ ਮਾਤਾ ਕਾਲੀ ਦੇ ਕਦੀ ਖਾਲੀ ਨਹੀਂ ਜਾਂਦੇ। ਤੁਸੀਂ ਹਮੇਸ਼ਾ ਵਰਤਦੇ ਹੋ, ਕਰਦੇ ਹੋ, ਤੁਹਾਨੂੰ ਆਪਣੇ ਆਪ ਪਤਾ ਚੱਲ ਹੀ ਜਾਂਦਾ ਹੈ, ਦੱਸਣ ਦੀ ਤਾਂ ਲੋੜ ਨਹੀਂ। ਕਿਉਂ ਕਰਕੇ ਹੁਣ ਅਸੀਂ ਬਹੁਤ ਵੀਡੀਓ ਪਾ ਚੁੱਕੇ ਹਾਂ, ਕਾਫੀ ਵੀਡੀਓ ਬਣਾ ਕੇ ਪਾ ਚੁੱਕੇ ਹਾਂ, ਜਿਨ੍ਹਾਂ ਦੇ ਨਾਲ ਤੁਹਾਡੇ ਕੰਮ ਵੀ ਬਣੇ ਆ, ਬਹੁਤ ਸਾਰੇ ਲੋਕਾਂ ਦੇ ਮੈਂ comment ਵੀ ਆਉਂਦੇ ਆ। ਸੋ ਅਸੀਂ ਕਿਸੇ ਨਾਲ ਕੰਟੈਕਟ ਤਾਂ ਨਹੀਂ ਕਰ ਪਾਉਂਦੇ, ਨਾ ਸਾਡਾ ਕੰਟੈਕਟ ਨੰਬਰ ਅਸੀਂ ਕਿਸੇ ਨੂੰ ਦਿੱਤਾ ਆ। ਸੋ ਜਿੱਦਾਂ ਜਿਹੜੀ ਜਿਹੜੀ ਚੀਜ਼ ਦੱਸੀ ਜਾਂਦੀ ਉਹਨੂੰ ਚੰਗੀ ਤਰ੍ਹਾਂ ਸਮਝ ਕੇ ਪੂਰੀ ਤਰ੍ਹਾਂ ਅਮਲ ਕਰ ਲਿਆ ਕਰੋ, ਤੁਹਾਡੇ ਫਾਇਦੇ ਦੀਆਂ ਚੀਜ਼ਾਂ ਆ। ਅਸੀਂ ਤੁਹਾਡੇ ਤੋਂ ਕੁਛ ਨਹੀਂ ਮੰਗਦੇ, ਸਾਨੂੰ ਸਿਰਫ ਤੁਹਾਡਾ ਪਿਆਰ ਚਾਹੀਦਾ ਹੈ। ਤੁਸੀਂ ਇਸ ਚੀਜ਼ ਜਿਹੜਾ ਜਿਹੜਾ ਵੀ ਚੀਜ਼ ਦਿੰਦੇ ਆ, ਜਿਹੜਾ ਢਾਲਾ ਦਿੰਦੇ, ਉਹਨੂੰ ਚੰਗੀ ਤਰ੍ਹਾਂ ਜਿੱਦਾਂ ਸਮਝਾਇਆ ਜਾਂਦਾ ਕਰ ਲਿਆ ਕਰੋ, ਤੁਹਾਡੇ ਹੀ ਫਾਇਦੇ ਦੀ ਚੀਜ਼ ਹੈ। ਤਾਂ ਦੋਸਤੋ, ਹੁਣ ਗੱਲ ਕਰ ਲੈਂਦੇ ਢਾਲੇ ਦੀ। ਜਿਸ ਤਰ੍ਹਾਂ ਕੋਈ ਤੁਹਾਡੇ ਉੱਤੇ ਕਿਸੇ ਨੇ ਕੰਮਕਾਰ ਦੀ ਕੋਈ ਰੋਕ ਲਗਾਤੀ ਹੈ, ਕੰਮ ਕਾਰ ਬੰਨ੍ਹ ਦਿੱਤਾ ਹੈ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਮਸਾਣ ਕੋਈ ਮਸਾਣ ਦਾ ਕੋਈ ਮਸ ਕਿਸੇ ਦੇ ਘਰ ਖੂਨ ਦੇ ਛਿੱਟੇ ਆਉਂਦੇ ਆ, ਜਾਂ ਫਿਰ ਕੋਈ ਘਰ ਦੇ ਵਿੱਚ ਕੋਈ ਬੰਨਣ ਲਾ ਦਿੱਤਾ ਜਾਂਦਾ ਹੈ, ਜਾਂ ਫਿਰ ਘਰ ਦੇ ਵਿੱਚ ਕੋਈ ਐਸਾ ਕਾਰਜ ਵਿਹਾਰ ਹੋ ਜਾਂਦਾ ਜਿਹਦੇ ਨਾਲ ਨੁਕਸਾਨ ਹੋ ਜਾਂਦਾ। ਸੋ ਇਹ ਸਾਰੇ ਜਿਹੜੇ ਜਿੰਨੀਆਂ ਵੀ ਨਿਸ਼ਾਨੀਆਂ ਅਸੀਂ ਤੁਹਾਨੂੰ ਪਹਿਲਾਂ ਬਹੁਤ ਸਮਝਾ ਚੁੱਕੇ ਹਾਂ, ਕਿਉਂ ਕਰਕੇ ਇਹਦੇ ਨਾਲ ਕੀ ਹੈ, ਪਤਾ ਲੱਗ ਜਾਂਦਾ ਕਿ ਬੰਦੇ ਦੇ ਘਰ ਦੇ ਵਿੱਚ ਕੁਛ ਨਾ ਕੁਛ ਗੜਬੜ ਹੋਈ ਹੈ। ਤੋ ਗੜਬੜ ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ ਉਹ ਚੰਗੀ ਤਰ੍ਹਾਂ ਸਮਝ ਲਿਆ ਕਰਨ ਵੀ ਜਿਸ ਤਰ੍ਹਾਂ ਕਿਸੇ ਦੇ ਘਰ ਦੇ ਵਿੱਚ ਜਿੱਦਾਂ ਕਿਸੇ ਦੇ ਸਰੀਰ 'ਤੇ ਨੀਲ ਪੈਣੇ, ਚੱਲਦੇ ਕੰਮਾਂ ਦੇ ਵਿੱਚ ਰੁਕਾਵਟਾਂ ਪੈ ਜਾਣੀਆਂ, ਕੋਈ ਇਲੈਕਟ੍ਰੋਨਿਕ ਚੀਜ਼ਾਂ ਸੜ ਜਾਣੀਆਂ, ਕੰਮ ਧੰਦਾ ਇੱਕਦਮ ਹੀ ਠੱਪ ਹੋ ਜਾਣਾ, ਹੋਰ ਕਈ ਬਿਨਾਂ ਗੱਲ ਤੋਂ ਐਕਸੀਡੈਂਟ ਹੋਣੇ, ਨੁਕਸਾਨ ਹੋਣੇ, ਤਾਂ ਇਹ ਸਭ ਕਾਲੇ ਇਲਮ ਦੀਆਂ ਨਿਸ਼ਾਨੀਆਂ ਹੁੰਦੀਆਂ। ਇਸ ਚੀਜ਼ ਦੇ ਉੱਤੇ ਜ਼ਰੂਰ ਧਿਆਨ ਦਿਆ ਕਰੋ ਤੁਸੀਂ। ਜੇ ਤੁਹਾਨੂੰ ਲੱਗਦਾ ਇਹੋ ਜਿਹਾ ਤੁਹਾਡੇ ਨਾਲ ਕੁਝ ਵਾਕਿਆ ਹੋ ਰਿਹਾ, ਤੁਸੀਂ ਇਹ ਢਾਲਾ ਕਰ ਸਕਦੇ ਹੋ। ਤਾਂ ਦੋਸਤੋ, ਇਸ ਢਾਲੇ ਨਾਲ ਤੁਹਾਨੂੰ ਬਹੁਤ ਛੇਤੀ ਆਰਾਮ ਆ ਜਾਏਗਾ, ਬਹੁਤ ਛੇਤੀ ਇਹਦਾ ਲਾਭ ਮਿਲੇਗਾ। ਇਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਕਿ ਨੁਕਸਾਨ ਨਹੀਂ ਹੁੰਦਾ, ਤੁਹਾਡਾ ਫਾਇਦਾ ਹੀ ਹੋਏਗਾ। ਤਾਂ ਦੋਸਤੋ ਸੁਣੀ, ਹੁਣ ਤੁਸੀਂ ਸੁਣ ਲਓ ਕਿੱਦਾਂ ਕਰਨਾ। ਤੁਸੀਂ ਇਹ ਇਹ ਜਿਹੜਾ ਢਾਲਾ ਆ ਕਿਸੇ ਸ਼ਨੀਵਾਰ ਤੋਂ ਸ਼ੁਰੂ ਕਰ ਸਕਦੇ ਆ, ਠੀਕ ਹੈ। ਸ਼ਨੀਵਾਰ ਵਾਲੇ ਦਿਨ ਤੁਸੀਂ ਕੀ ਕਰਨਾ ਆ, ਇਹ ਜਿਹੜੇ ਜੈਫਲ ਹੁੰਦੇ ਆ ਨਾ, ਜੈਫਲ ਜੈਫਲ ਤੁਸੀਂ ਲੈਣੇ ਆ, ਸੱਤ ਜੈਫਲ ਲੈਣੇ ਆ, ਠੀਕ ਹੈ। ਸੱਤ ਜੈਫਲ ਲੈ ਕੇ ਸ਼ਨੀਵਾਰ ਨੂੰ ਤੁਸੀਂ ਇਹ ਢਾਲਾ ਸ਼ੁਰੂ ਕਰਨਾ ਆ। ਜੈਫਲ ਲੈ ਲੈਣੇ ਆ ਸੱਤ। ਜਿਹੜੇ ਜੈਫਲ ਆ, ਪਹਿਲਾਂ ਆਪਣੇ ਸਿਰ ਤੋਂ ਪੁੱਠੇ ਵਾਰ ਲੈਣੇ ਆ, ਫਿਰ ਆਪਣੇ ਘਰ ਤੋਂ ਵਾਰਨੇ ਆ ਸਾਰੇ। ਘਰ ਤੋਂ ਵਾਰਨ ਤੋਂ ਬਾਅਦ ਜਿਸ ਜਿਸ ਕੋਈ ਘਰ ਦਾ ਕੋਈ ਜੀਅ ਜਿਹਨਾਂ ਦੇ ਉੱਤੇ ਕੋਈ ਤੁਹਾਨੂੰ ਲੱਗਦਾ, ਉਹਦੇ ਤੋਂ ਵੀ ਸੱਤ ਵਾਰ ਵਾਰ ਲਓ, ਜਿੱਦਾਂ ਸਾਰੇ ਪਰਿਵਾਰ ਤੋਂ ਵਾਰ ਲਓ, ਠੀਕ ਹੈ। ਜਿੱਥੇ ਕੰਮ ਧੰਦਾ ਬੰਨਿਆ ਤਾਂ ਉੱਥੇ ਵੀ ਤੁਸੀਂ ਆਪਣੇ ਚਾਰੇ ਪਾਸੋਂ ਘਰ ਦੇ ਦਰਵਾਜ਼ਿਆਂ ਤੋਂ ਘੁਮਾ ਲਓ, ਚਾਰ ਖੂੰਜਿਆਂ ਤੋਂ ਸਾਰਿਆਂ ਨੂੰ ਘੁਮਾ ਲਓ, ਠੀਕ ਹੈ। ਘੁਮਾਉਣ ਤੋਂ ਬਾਅਦ ਪੂਰੇ ਘਰ ਦੀ ਜਿੰਨੀਆਂ ਵੀ ਕਮਰੇ ਆ, ਜਿੰਨੇ ਵੀ ਤੁਹਾਡੇ ਰਸੋਈ, ਕਿਚਨ ਜੋ ਵੀ ਹੈ, ਸਾਰਿਆਂ 'ਚੋਂ ਵਾਰ ਲਓ। ਛੱਤ 'ਤੇ ਚਲੇ ਜਾਣਾ, ਆਪਣੇ ਘਰ ਦੀ ਛੱਤ 'ਤੇ ਜਾ ਕੇ ਤੁਸੀਂ ਜਿਹੜਾ ਜੈਫਲ ਆ ਉਹ ਮਹਾਕਾਲੀ ਨੂੰ ਯਾਦ ਕਰ ਲੈਣਾ। ਮਹਾਕਾਲੀ ਨੂੰ ਯਾਦ ਕਰਕੇ ਫਰਿਆਦ ਕਰਨੀ ਕਿ ਹੇ ਮਹਾਕਾਲੀ, ਇਹ ਜੋ ਵੀ ਸਾਡੇ ਘਰ ਦੇ ਉੱਤੇ ਕੀਤਾ ਕਰਾਇਆ, ਬੰਨਣ ਲਾਇਆ, ਦੋਸ਼ ਲਾਏ ਆ, ਇਸ ਚੀਜ਼ ਨੂੰ ਜੜ੍ਹ ਤੋਂ ਖਤਮ ਕਰਕੇ ਭਸਮ ਕਰ ਦੇ, ਆਪਣੇ ਚਰਨਾਂ ਦੇ ਵਿੱਚ ਇਹਨਾਂ ਨੂੰ ਥਾਂ ਦੇ ਦੇ। ਜੋ ਵੀ ਸਾਡੇ ਘਰ ਦੇ ਵਿੱਚ ਕਿਸੇ ਨੇ ਕੀਤਾ, ਉਹਨੂੰ ਆਪਣੇ ਕੋਲ ਬੁਲਾ ਲੈ। ਤੋ ਜਿੰਨਾ ਵੀ ਬੁਰਾ ਕੀਤਾ ਹੋਊਗਾ, ਜਿੰਨਾ ਵੀ ਕੁਛ ਕੀਤਾ ਹੋਊਗਾ, ਆਪਣੇ ਆਪ ਸਾਡੇ ਕਸ਼ਟ ਮਾਤਾ ਤੂੰ ਕਾਲੀ ਖਤਮ ਕਰ ਦੇ। ਤੁਸੀਂ ਇੰਨਾ ਸਭ ਕਹਿਣ ਤੋਂ ਬਾਅਦ ਇਹ ਜਿਹੜਾ ਜੈਫਲ ਆ, ਅੱਗ ਜਲਾ ਲੈਣੀ ਹੈ ਚੰਗੀ ਤਰ੍ਹਾਂ, ਐਨ ਲਾਲ ਕਰਕੇ ਅੱਗ ਅੱਗ ਦੇ ਵਿੱਚ ਪਾ ਕੇ ਇਹਨੂੰ ਸਾੜ ਦੇਣਾ, ਬਿਲਕੁਲ ਸੁਆਹ ਕਰ ਦੇਣਾ ਅਤੇ ਬਿਲਕੁਲ ਭਸਮ ਕਰ ਦੇਣਾ ਇਹਨੂੰ। ਜਦੋਂ ਸ਼ਨੀਵਾਰ ਤੋਂ ਸ਼ੁਰੂ ਕਰਨਾ, ਫਿਰ ਤੁਸੀਂ ਇਹ ਰੋਜ਼ ਕਿਰਿਆ ਸੱਤ ਦਿਨ ਕਰਨੀ ਹੈ, ਲਗਾਤਾਰ ਸੱਤ ਦਿਨ। ਸੱਤ ਦਿਨ 'ਤੇ ਤੁਸੀਂ ਦੇਖਿਓ ਤੁਹਾਨੂੰ ਕੁਛ ਅਲੱਗ ਚਮਤਕਾਰ ਦਿਖੇਗਾ। ਤੁਹਾਡੇ ਬੰਨੇ ਕੰਮਕਾਰ ਆਪਣੇ ਆਪ ਖੁੱਲ੍ਹ ਜਾਣਗੇ, ਰਸਤੇ ਖੁੱਲ੍ਹ ਜਾਣਗੇ, ਬਹੁਤ ਛੇਤੀ ਲਾਭ ਮਿਲੇਗਾ। ਤਾਂ ਦੋਸਤੋ, ਇਹੀ ਢਾਲਾ ਸੀਗਾ, ਇਹਦੇ ਨਾਲ ਰਿਜ਼ਲਟ ਬਹੁਤ ਪੋਜ਼ੀਟਿਵ ਮਿਲਦੇ ਆ। ਕਰਕੇ ਦੇਖਿਓ, ਸਾਡਾ ਅਜਮਾਇਆ ਹੋਇਆ ਆ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।